ਧੰਨ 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 ਤੇਰਾ ਪੰਥ ਖਾਲਸਾ ਧੰਨ। ਧੰਨ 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 ਤੇਰੀ ਸਾਧ ਸੰਗਤ ਵੀ ਧੰਨ। ਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮੁਖੜਾ ਲੱਗੇਗਾ ਮੋਰ ਪਿਆਰਿਆ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮੁਖੜਾ ਲੱਗੇਗਾ ਮੋਰ ਪਿਆਰਿਆ। ਸਤਿਨਾਮ ਸ੍ਰੀ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ Toronto Gurdwara Sahib Sikh Spiritual Centre ਵਿਖੇ ਮੌਜੂਦ ਹਾਂ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿਹੜੀਆਂ ਪ੍ਰਭਾਤ ਫੇਰੀਆਂ ਆਰੰਭ ਹੋ ਚੁੱਕੀਆਂ ਨੇ ਔਰ ਮੇਰੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਸੋ ਪਰਮਿੰਦਰ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤਾਂ ਨੂੰ ਪਤਾ ਵੀ ਹਰੇਕ ਸਾਲ ਤਰ੍ਹਾਂ ਪ੍ਰਭਾਤ ਫੇਰੀ ਸ਼ੁਰੂ ਹੋ ਚੁੱਕੇ ਨੇ, ਜੋ ਕਿ 5 ਅਕਤੂਬਰ ਅੱਜ ਤੋਂ ਸ਼ੁਰੂ ਹੋਈਆਂ ਤੇ 15 ਨਵੰਬਰ ਤੱਕ ਹੋਣਗੀਆਂ ਜੀ। 13 ਪ੍ਰਭਾਤ ਫੇਰੀਆਂ ਹੋਣੀਆਂ ਨੇ। ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ 5 ਵਜੇ ਪਹੁੰਚ ਜਾਇਆ ਕਰੋ। 5:15 ਵਜੇ ਪ੍ਰਭਾਤ ਫੇਰੀ ਸ਼ੁਰੂ ਹੋ ਜਾਂਦੀ ਹੈ ਤੇ ਇਸ ਵੇਲੇ 7 ਵਜੇ ਤੱਕ, 7:15 ਤੱਕ ਪਹੁੰਚ ਜਾਂਦੇ ਨੇ ਗੁਰਦੁਆਰਾ ਸਾਹਿਬ। ਜੋ ਆਪਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਨੇ ਦਿੱਤਾ ਸੰਦੇਸ਼ ਵੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਤੇ ਆਪਾਂ ਪਹਿਰਾ ਦੇਣ ਦੀ ਕੋਸ਼ਿਸ਼ ਕਰੀਏ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਕਿਉਂਕਿ ਜਦੋਂ ਆਪਾਂ ਸੰਗਤ ਵਿੱਚ ਆਉਂਦੇ ਹਾਂ ਉਹਦੇ ਨਾਲ ਸਾਨੂੰ ਹੋਰ ਜਿਹੜੀਆਂ ਵੇਵਜ਼ ਨੇ ਉਹ ਕੰਮ ਕਰਦੀਆਂ ਨੇ। ਸੰਗਤ ਵਿੱਚ ਜਾ ਕੇ ਨਿਮਰਤਾ ਆਉਂਦੀ ਹੈ। ਜਿਹੜੀਆਂ ਚੀਜ਼ਾਂ ਗੁਰੂ ਸਾਹਿਬ ਨੇ ਸਾਨੂੰ ਕਹੀਆਂ ਨੇ, ਆਪਾਂ ਸ਼ਬਦ ਪੜ੍ਹਦੇ ਹਾਂ, ਗੁਰੂ ਨਾਲ ਜੁੜਦੇ ਹਾਂ, ਟਾਈਮ ਸਾਡਾ ਸਫਲ ਹੁੰਦਾ। ਸੰਗਤਾਂ ਨੂੰ ਬੇਨਤੀ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆ ਰਿਹਾ 15 ਨਵੰਬਰ ਨੂੰ, ਜ਼ਰੂਰ ਆਪਣੇ ਜਿਹੜੀ ਸ਼ਨੀਵਾਰ ਐਤਵਾਰ ਪ੍ਰਭਾਤ ਫੇਰੀ ਹੁੰਦੀ ਹੈ ਹੋਇਆ ਕਰਨੀਆਂ ਨੇ ਤੇ ਅਖੀਰਲੇ ਦਿਨ ਆਪਣੇ ਸਿਰਫ ਅੰਦਰ ਅੰਦਰ ਹੋਊਗੀ ਪ੍ਰਭਾਤ ਫੇਰੀ, ਤੇ ਜਿਹੜੀਆਂ ਸ਼ਨੀ ਅਤੇ ਐਤਵਾਰ ਜਿਹੜੀਆਂ ਹੋਣੀਆਂ ਨੇ ਉਹ ਆਪਾਂ ਜਿੱਥੋਂ ਜਾ ਕੇ ਜਿਸ ਤਰ੍ਹਾਂ ਜਾਂਦੇ ਹਾਂ ਵਾਪਸ ਗੁਰਦੁਆਰਾ ਸਾਹਿਬ ਵਾਪਸ ਆ ਜਾਂਦੇ ਹਾਂ। ਦੂਜੀ ਇੱਕ ਸਿੰਘ ਇੱਥੇ ਆਪਣੇ ਲੋਕਲ ਸਿੰਘਾਂ ਨੇ ਉਪਰਾਲਾ ਕੀਤਾ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪ੍ਰਕਾਸ਼ ਦਿਹਾੜੇ 'ਤੇ ਸਾਰੇ ਆਪਾਂ ਦੀਪਮਾਲਾ ਕਰੀਏ ਤੇ ਦੁਨੀਆ ਨੂੰ ਪਤਾ ਲੱਗੇ ਸਾਡੇ ਗੁਰੂ ਨੇ ਪ੍ਰਕਾਸ਼ ਅੱਜ। ਉਸ ਦਿਨ ਸਾਰੇ ਜਾਣੇ ਆਪਣੇ ਘਰਾਂ ਦੇ ਉੱਤੇ ਜ਼ਰੂਰ ਦੀਪਮਾਲਾ ਆਪਣੇ ਪੂਰੇ ਲਾਈਟਾਂ ਜਗਾ ਕੇ ਰੱਖਿਓ ਤੇ ਆਪਣੇ ਆਲੇ ਦੁਆਲੇ ਪਰਿਵਾਰ ਨੂੰ ਪਤਾ ਲੱਗੇ। ਉਹ ਤਾਂ ਹਰੇਕ ਘਰ ਵਿੱਚ ਲੱਡੂ ਵੀ ਵੰਡ ਰਹੇ ਨੇ ਵੀ ਸਾਡੇ ਗੁਰੂ ਦਾ ਪ੍ਰਕਾਸ਼ ਦਿਹਾੜਾ ਵਾ। ਇਸ ਕਰਕੇ ਜਿੰਨਾ ਵੀ ਕਿਸੇ ਦਾ ਯੋਗਦਾਨ ਆ ਸਾਰੀ ਦੁਨੀਆ ਵਿੱਚ ਪੈ ਰਿਹਾ, ਆਪਾਂ ਵੀ ਜਿੰਨਾ ਪਾ ਸਕੀਏ ਗੁਰੂ ਘਰ ਆਈਏ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਤੁਸੀਂ ਸਾਡਾ ਜਿਹੜਾ ਘਰ ਘਰ ਸੁਨੇਹਾ ਪਹੁੰਚਾ ਰਹੇ ਪੰਜਾਬੀ ਡੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਆਪਾਂ ਮਾਰਨਿੰਗ 5 ਵਜੇ ਡੇਲੀ ਸਟਾਰਟ ਕਰਦੇ ਹਾਂ, ਜੇ ਕਿਸੇ ਨੇ ਕੋਈ ਸੇਵਾ ਕਰਾਉਣੀ ਹੋਵੇ ਉਹਦੇ ਲਈ ਪਹਿਲਾਂ ਹੀ ਕੋਈ ਬੁਕਿੰਗ ਦੀ ਲੋੜ ਹੈ, ਜਾਂ ਜੇ ਸੇਫਟੀ ਪੱਖੋਂ ਵੀ ਆਪਾਂ ਦੇਖਿਆ ਜਾਵੇ ਕੋਈ ਵੀ ਕਿਤੋਂ, ਜਾਂ ਜਿਹੜੀ ਆਪਾਂ ਨਕਸ਼ਾ ਹਰ ਵਾਰੀ ਬਣਾਉਂਦੇ ਹਾਂ ਵੀ ਕਿੱਧਰ ਦੇ, ਇਹਦੇ ਵਿੱਚ ਵੀ ਕੋਈ ਜਾਰੀ ਕੀਤਾ ਗਿਆ?
ਨਹੀਂ, ਉਹ ਆਪਾਂ ਇਹ ਕਿਹਾ ਵੀ ਜਿਹੜਾ ਸੇਫਟੀ ਦਾ ਖਾਸ ਖਿਆਲ ਰੱਖਣਾ ਜਦੋਂ ਆਪਾਂ ਰੋਡ ਕ੍ਰਾਸ ਕਰਦੇ ਹਾਂ, ਵੀ ਕਾਹਲੀ ਨਹੀਂ ਕਰਨੀ ਹੈਗੀ, 2 ਸਟੈਪ ਲੱਗਣ, 4 ਸਟੈਪ ਲੱਗਣ, ਤੁਹਾਨੂੰ ਨਾਲ ਲੈ ਕੇ ਚੱਲਾਂਗੇ। ਬਾਕੀ ਆਪਾਂ ਜਿਹੜਾ ਕਿਉਂਕਿ ਗੁਰੂ ਸਾਹਿਬ ਦੀ ਡਿਸਿਪਲਿਨ ਸਿਖਾਇਆ ਆਪਾਂ ਨੂੰ ਗੁਰੂ ਸਾਹਿਬ ਨੇ ਵੀ ਆ ਕੇ, ਆਪਾਂ ਡਿਸਿਪਲਿਨ 'ਚ ਰਹਾਂਗੇ ਤਾਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ ਜੀ। ਤੇ ਡਿਸਿਪਲਿਨ 'ਚ ਰਹਿਣਾ ਆਪਣਾ ਜ਼ਰੂਰੀ। ਜੇ ਕਿਸੇ ਨੇ ਸੇਵਾ ਲੈਣੀ ਹੋਵੇ ਤੁਸੀਂ ਗੁਰਦੁਆਰਾ ਸਾਹਿਬ ਕੰਟੈਕਟ ਕਰ ਸਕਦੇ ਹੋ।
ਸੇਵਾ ਲਈ ਜਾ ਸਕਦੀ। ਕਿਸੇ ਨੇ ਵੀ ਲੰਗਰ ਦੀ ਸੇਵਾ ਲੈਣੀ ਆ ਜਾਂ ਹੋਰ ਸੇਵਾ ਕਰਨੀ, ਗਿਆਨੀ ਜੀ ਨੂੰ ਆ ਕੇ ਤੁਸੀਂ ਉਹਦਾ ਨਾਂ ਲਿਖਾ ਦਿਓ ਤੇ ਉਹ ਸੇਵਾ ਵੀ ਮਿਲ ਸਕਦੀ ਹੈ ਜੀ।
ਸੋ ਮੇਜਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਹਰ ਸਾਲ ਦੀ ਤਰ੍ਹਾਂ ਜਿਹੜੀ ਸੇਵਾ ਤੁਸੀਂ ਸੇਫਟੀ ਦਾ ਅਸੀਂ ਹਰ ਸਾਲ ਦੇਖਦੇ ਹਾਂ, ਤੁਸੀਂ ਪੂਰਾ ਪੂਰਾ ਖਿਆਲ ਰੱਖਦੇ ਹੋ, ਰੋਡ ਤੇ ਕੋਈ ਵੀ ਜਾਂਦਾ ਪਹਿਲਾਂ ਮੂਹਰੇ ਹੁੰਦੇ ਹੋ, ਪੂਰਾ ਦੱਸਦੇ ਇੰਸਟਰਕਸ਼ਨਸ ਦਿੰਦੇ ਹੋ ਕਿੱਧਰ ਕਿੱਧਰ ਦੀ ਆਪਾਂ ਜਾਣਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ, ਆਉਣ ਵਾਲੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਇਹ ਉਪਰਾਲਾ ਕੁਝ ਸਾਲਾਂ ਤੋਂ ਸਿੱਖ ਸਪਿਰਚੁਅਲ ਸੈਂਟਰ ਵੱਲੋਂ ਕੀਤਾ ਗਿਆ ਤੇ ਖਾਸ ਤੌਰ ਤੇ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਸੇਫਟੀ ਨੂੰ ਮੁੱਖ ਰੱਖਦੇ ਹੋਏ, ਸਪੈਸ਼ਲੀ ਜਦੋਂ ਅਸੀਂ ਹਾਈਵੇ 27 ਤੇ ਰੈੱਡ ਲਾਈਟ ਕ੍ਰਾਸ ਕਰਦੇ ਹਾਂ, ਵਲੰਟੀਅਰਸ ਦਾ ਕਹਿਣਾ ਮੰਨਿਆ ਜਾਏ ਔਰ ਜਿੰਨਾ ਚਿਰ ਉਹ ਲਾਈਟ ਗ੍ਰੀਨ ਨਹੀਂ ਹੁੰਦੀ ਤਦ ਤੱਕ ਰੋਡ ਨਾ ਕ੍ਰਾਸ ਕੀਤਾ ਜਾਏ, ਭਾਵੇਂ ਉਹ ਤਿੰਨ ਵਾਰੀ ਗਰੁੱਪ 'ਚ ਕਰਨਾ ਪਏ ਜਾਂ ਚਾਰ ਵਾਰੀ ਗਰੁੱਪ 'ਚ ਕਰਨਾ ਪਏ, ਕਿਉਂਕਿ ਸੰਗਤ ਕਾਫੀ ਇਕੱਠੀ ਹੋ ਜਾਂਦੀ ਹੈ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਜਿਹੜਾ ਉਹ ਅੱਜ ਨਜ਼ਰ ਆ ਰਿਹਾ ਸੀ ਔਰ ਗਾਹਾਂ ਹੋਰ ਜਿਹੜੀਆਂ ਆਪਣੀਆਂ ਪ੍ਰਭਾਤ ਫੇਰੀਆਂ ਹੋਣੀਆਂ, ਉਹ 'ਚ ਹੋਰ ਵੀ ਵਾਧਾ ਹੋਏਗਾ, ਜ਼ਰੂਰੀ ਨਜ਼ਰ ਆ ਰਿਹਾ ਹੈਗਾ। ਤਾਂ ਉਸ ਕਰਕੇ ਰੂਟ ਜਿਹੜਾ ਹੈ ਉਹ ਪਿਛਲੇ ਸਾਲਾਂ ਵਰਗਾ ਹੀ ਵਾਲਾ ਹੀ ਹੈਗਾ ਤੇ ਅਸੀਂ ਖਾਸ ਤੌਰ ਤੇ ਟੋਰਾਂਟੋ ਪੁਲਿਸ ਨੂੰ ਵੀ ਕੰਟੈਕਟ ਕੀਤਾ ਹੈ, ਉਹ ਉਹਨਾਂ ਦਾ ਵੀ ਜਿਹੜਾ ਵਹੀਕਲ ਹੈ ਉਹ ਚੱਕਰ ਲਗਾਉਂਦਾ ਹੈਗਾ। ਹੋਰ ਵੀ ਉਹਨਾਂ ਨਾਲ ਕੋਸ਼ਿਸ਼ ਕਰਕੇ ਕਿ ਲਾਈਫ ਜਿਹੜੀ ਸੇਫਟੀ ਹੈ ਸੰਗਤਾਂ ਦੀ ਉਹ ਜ਼ਰੂਰ ਰੱਖੀ ਜਾਏਗੀ। ਤੇ ਨਾਲ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹ 'ਚ ਹਿੱਸਾ ਪਾਓ। ਅੰਮ੍ਰਿਤ ਵੇਲਾ ਜ਼ਰੂਰ ਆਪਣਾ ਸੁੱਖ ਨਾਲ ਸਾਰਿਆਂ ਨਾਲ ਇਕੱਠੇ ਹੋ ਕੇ ਅਸੀਂ ਅੰਮ੍ਰਿਤ ਵੇਲੇ ਨੂੰ ਸੁਹਾਣਾ ਬਣਾ ਸਕੀਏ। ਗੁਰਪੁਰਬ ਦੇ ਲੱਖ ਲੱਖ ਵਧਾਈਆਂ ਹੋਣ ਔਰ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫਿਰ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ 'ਚ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਹ 'ਚ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਸੋ ਤੁਸੀਂ ਦੇਖਿਆ, ਇਹ ਸਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਜਿਨ੍ਹਾਂ ਨੇ ਦੱਸਿਆ ਵੀ ਜਿਹੜੀ ਪ੍ਰਭਾਤ ਫੇਰੀ ਹੈ ਹਰ ਸਾਲ ਦੀ ਤਰ੍ਹਾਂ ਇਹ ਸੱਤਵਾਂ ਵਰ੍ਹਾ ਜਾ ਰਿਹਾ ਜਿਹੜੇ ਇਸ ਪ੍ਰਭਾਤ ਫੇਰੀ ਨੂੰ, ਔਰ ਹਰ ਸੈਚਰਡੇ ਸੰਡੇ ਸਵੇਰੇ 5 ਵਜੇ ਤੋਂ ਲੈ ਕੇ 7 ਵਜੇ ਦੇ ਵਿੱਚ ਇਸ ਪ੍ਰਭਾਤ ਫੇਰੀ ਨੂੰ ਕੱਢਿਆ ਜਾਂਦਾ ਹੈ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਆਉਣ ਵਾਲੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਇਹ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ। ਔਰ ਤੁਸੀਂ ਦੇਖਿਆ ਵੀ ਸੰਗਤਾਂ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਹੈ ਉਹ ਦੇਖਦੇ ਹੀ ਬਣਦਾ ਸੀ, ਕਿਉਂਕਿ ਸਾਨੂੰ ਵੀ ਸਭ ਨੂੰ ਇਹ ਚਾਹੀਦਾ ਵੀ ਅਸੀਂ ਹਰ ਸੈਚਰਡੇ ਸੰਡੇ ਸਵੇਰੇ ਇਸ ਪ੍ਰਭਾਤ ਫੇਰੀ ਦਾ ਹਿੱਸਾ ਬਣੀਏ ਔਰ ਗੁਰੂ ਦੀਆਂ ਬਲੇਸਿੰਗਸ ਲਈਏ। ਸੋ ਫਿਲਹਾਲ ਦੀ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, Toronto, Canada.